ਸਰਕਾਰ ਨੇ ਜਾਣਬੁੱਝ ਕੇ ਸਾਡੀ ਇਸ ਲੜਾਈ ਨੂੰ ਖਿੱਚਿਆ ਹੈ। ਮਸਲੇ ਦਾ ਹੱਲ ਕਰਨ ਦੀ ਬਜਾਏ ਮਸਲੇ ਨੂੰ ਉਲਝਾਉਣ ਵੱਲ ਨੂੰ ਗਈ ਹੈ ਸਰਕਾਰ। ਇਸ ਕਰਕੇ ਅਸੀਂ ਆਪਦੀਆਂ ਮੰਗਾਂ ਲੈ ਕੇ, ਆਪਦੇ ਮੁੱਦੇ ਲੈ ਕੇ ਅਸੀਂ ਸਰਕਾਰ ਨੂੰ ਵੀ ਦੱਸ ਦੇਣੇ ਚਾਹੁੰਦੇ ਹਾਂ, ਸਾਰੇ ਮੀਡੀਆ ਤੱਕ ਵੀ ਆਪਦੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਆਪਦੀਆਂ ਮੰਗਾਂ ਲੈ ਕੇ ਆਏ ਹਾਂ। ਅਗਰ ਅਸੀਂ ਇੱਥੇ ਬੈਠੇ ਹਾਂ ਤਾਂ ਪੂਰੇ ਦੇਸ਼ ਦੇ ਅੰਦਰ, ਵਰਲਡ ਦੇ ਅੰਦਰ ਔਰ ਹਰ ਇੱਕ ਪੋਲੀਟੀਕਲ ਪਾਰਟੀ ਦੇ ਤੁਸੀਂ ਅੱਜ ਏਜੰਡੇ ਤੇ ਹੋ। ਹਰ ਇੱਕ ਬੰਦਾ ਇਹ ਸੋਚਣ ਲਈ ਮਜਬੂਰ ਹੈ ਕਿ ਆਹ ਲੋਕ ਜਿਹੜੇ ਸੜਕਾਂ ਤੇ ਬੈਠੇ ਹੈ, ਅਗਰ ਸਰਕਾਰ ਬਣਦੀ ਹੈ, ਜਿਹਦੀ ਵੀ ਬਣਦੀ ਹੈ, ਉਹਨੂੰ ਇਸ ਗੱਲ ਦੀ ਚਿੰਤਾ ਹੋਏਗੀ ਕਿ ਪਹਿਲਾਂ ਇਹਨਾਂ ਦਾ ਮੁੱਦਾ, ਇਹਨਾਂ ਦਾ ਮਸਲੇ ਦਾ ਹੱਲ ਕਰਨਾ ਪੈਣਾ ਹੈ। ਇਹ ਪਹਿਲਾਂ ਹੀ ਮਨ ਬਣਾਉਣਗੇ ਕਿ ਉਹ ਆਵੇ ਇਸ ਮੈਦਾਨ 'ਚ ਜਿਹਨੇ ਕਿਸਾਨਾਂ ਦੇ ਮੁੱਦੇ, ਕਿਸਾਨਾਂ ਦੇ ਮਸਲਿਆਂ ਦਾ ਹੱਲ ਕਰਨਾ ਹੈ। ਇਸ ਕਰਕੇ ਸਾਨੂੰ ਇਸ ਗੱਲ ਨਾਲ ਕੋਈ ਫਿਕਰ ਨਹੀਂ ਕਿ ਚੋਣ ਜਾਬਤਾ ਲਾਗੂ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਜੇ ਭਲਾ Modi ਜੀ ਫੇਰ ਆ ਗਿਆ ਫੇਰ ਕੀ ਹੋਊ? ਤੇ ਪਹਿਲਾਂ ਵੀ ਤਾਂ ਦਸ ਸਾਲ Modi ਰਿਹਾ ਹੈ, ਪਹਿਲਾਂ ਵੀ ਲੜਾਈ ਲੜੀ ਹੈ, ਅੱਗੇ ਵੀ ਲੜਾਂਗੇ। ਸੋ ਆਪਦੇ ਹੱਕਾਂ ਦੀ ਲੜਾਈ ਮਿੱਤਰੋ ਛੱਡੀ ਨਹੀਂ ਜਾ ਸਕਦੀ। ਇਸ ਕਰਕੇ ਇਹ ਵਹਿਮ ਕੱਢ ਲੈਣਾ, ਸਰਕਾਰ ਵੀ ਕੱਢ ਲੇ, ਤੇ ਮੈਂ ਬੁੱਧੀਜੀਵੀਆਂ ਨੂੰ ਤੇ ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਸੋਚਦੇ ਨੇ ਕਿ ਕਿਸਾਨ ਅੱਜ ਉੱਠ ਕੇ ਆ ਜਾਣਗੇ, ਕਿਸਾਨ ਉੱਠ ਕੇ ਨਹੀਂ ਜਾਣਗੇ। ਅੱਜ ਸਾਡੀ ਲੜਾਈ, ਪਰ ਗੱਲ ਇਹ ਹੈ ਦੋਸਤੋ, ਸਾਨੂੰ ਬੜੀ ਬੁੱਧੀ ਦੇ ਨਾਲ, ਬੜੀ ਤੀਖਣ ਬੁੱਧੀ ਦੇ ਨਾਲ, ਬੜੇ ਦਿਮਾਗ ਨਾਲ, ਬੜੀ ਸਮਝਦਾਰੀ ਨਾਲ ਇਹ ਲੜਾਈ ਲੜਨੀ ਪੈਣੀ ਹੈ। ਅੱਜ ਬੀਜੇਪੀ ਜਾਂ ਇਹਨਾਂ ਦੀ ਜਿਹੜੀ ਮਗਰਲੀ ਜਮਾਤ ਆ ਆਰਐਸਐਸ, ਉਹਨਾਂ ਦੀ ਹਾਈ ਪਾਵਰ ਕਮੇਟੀ ਦਾ ਇੱਕ ਬਿਆਨ ਆਇਆ ਹੈ। ਉਹ ਕਹਿੰਦੇ ਨੇ ਕਿ ਆ ਜਿਹੜੇ ਬਾਰਡਰਾਂ ਤੇ ਕਿਸਾਨ ਬੈਠੇ ਐ, ਇਹ ਅਰਾਜਕਤਾ ਫੈਲਾਉਣ ਵਾਲੇ ਲੋਕ ਨੇ, ਇਹ ਅਲਗਾਵਵਾਦੀ ਨੇ, ਭਾਵ ਵੱਖਵਾਦੀ ਨੇ, ਦੇਸ਼ ਨੂੰ ਤੋੜਨ ਵਾਲੇ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਈ ਅਸੀਂ ਕੌਣ ਆ, ਅਸੀਂ ਕੀ ਆ। ਇਹ ਉਹ ਲੋਕ ਨੇ ਸਾਰੇ ਦੇ ਸਾਰੇ। ਅੱਜ ਤੜਕੇ ਅੱਖ ਖੋਲ੍ਹਦਿਆਂ ਸਾਰ ਹੀ ਇੱਕ ਡਿਬੇਟ ਚੱਲੀ ਤੇ ਇਹਨਾਂ ਦਾ ਹਰਦੀਪ ਗਰੇਵਾਲ ਸਾਡੇ ਨਾਲ ਡਿਬੇਟ 'ਚ ਹੈ, ਉਹ ਵੀ ਮੰਨਿਆ ਇਸ ਗੱਲ ਨੂੰ ਕਿ ਮੈਂ ਮੰਨਦਾ ਕਿ ਮੇਰੇ ਦੇਸ਼ ਦਾ ਕਿਸਾਨ ਬੈਠਾ ਹੈ, ਲੇਕਿਨ ਉਹਨਾਂ ਦੀ ਆਰਐਸਐਸ ਜਮਾਤ ਇਹ ਕਹਿੰਦੀ ਹੈ ਕਿ ਇਹ ਅਲਗਾਵਾਦੀ ਨੇ। ਉਦੋਂ ਚਰਚਾ ਹੋਈ ਹੈ। ਮੇਰੇ ਦੋਸਤੋ, ਇਹ ਕਹਿੰਦੇ ਨੇ ਕਿ ਇਹ ਅਰਾਜਕਤਾ ਫੈਲਾਉਣ ਵਾਲੇ ਲੋਕ ਨੇ। ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਆ ਉਹੀ ਲੋਕ ਹੈ ਜਿਹੜੇ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਦੇ ਉੱਤੇ, ਦਿੱਲੀ ਦੀਆਂ ਬਰੋਹਾਂ ਤੇ ਬਹਿ ਕੇ ਲੜ ਕੇ ਆਏ ਆ, ਤੇ ਜਿੱਦੇ ਲੋਕ ਉੱਠ ਕੇ ਆਏ ਨੇ, ਉਸ ਦਿਨ ਹਜ਼ਾਰਾਂ ਲੋਕ ਦਿੱਲੀ ਦੇ ਵਸਨੀਕ, ਉਸ ਆਸ ਪੜੋਸ ਦੇ ਇਲਾਕੇ ਦੇ ਲੋਕ ਸਾਡੇ ਕਿਸਾਨਾਂ ਦੇ ਗਲ ਲੱਗ ਲੱਗ ਕੇ ਰੋ ਰਹੇ ਸੀ ਕਿ ਤੁਸੀਂ ਅੱਜ ਜਾ ਰਹੇ ਹੋ। ਇਹ ਹਾਲਾਤ ਸੀ ਉਸ ਦਿਨ। ਉਹਨਾਂ ਲੋਕਾਂ ਦੀ ਸਾਡੇ ਨਾਲ ਬਣੀ ਹੋਈ ਸਾਂਝ, ਉਹ ਨਰੇਲਾ ਦੇ ਲੋਕਾਂ ਦੀ ਬਣੀ ਹੋਈ ਸਾਡੇ ਨਾਲ ਸਾਂਝ, ਉਹ ਸਿੰਘੂ ਬਾਰਡਰ ਦੇ ਲੋਕਾਂ ਦੀ ਬਣੀ ਹੋਈ ਸਾਡੇ ਨਾਲ ਸਾਂਝ ਅੱਜ ਵੀ ਸਾਡੇ ਨਾਲ ਵਿਆਹਾਂ ਸ਼ਾਦੀਆਂ ਤੇ ਦੁੱਖ ਦੇ ਸੁੱਖ ਦੇ ਸਮਿਆਂ ਦੇ ਉੱਤੇ ਸਾਡੇ ਕੋਲੇ ਆਉਂਦੇ ਨੇ, ਅਸੀਂ ਉਹਨਾਂ ਦੇ ਜਾਂਦੇ ਹਾਂ।
ਪੰਜਾਬ ਹਰਿਆਣਾ ਭਾਈਚਾਰਾ ਜਿੰਦਾਬਾਦ।
ਭਾਵ ਉੱਥੇ ਕਿਸੇ ਨੂੰ ਕੋਈ ਤਕਲੀਫ ਨਹੀਂ ਆਈ, ਫੁੱਲ ਤੱਕ ਨਹੀਂ ਤੋੜਿਆ ਇਹਨਾਂ ਲੋਕਾਂ ਨੇ। ਰਹੀ ਗੱਲ ਇਹਨਾਂ ਬਾਰਡਰਾਂ ਤੇ ਆ ਕੇ, ਜਦੋਂ ਅਸੀਂ ਇਹਨਾਂ ਬਾਰਡਰਾਂ ਤੇ ਆਏ ਹਾਂ, ਉਸ ਵੇਲੇ ਕੀ ਹੋਇਆ ਹੈ? ਜੋ ਕੁਝ ਵਾਪਰਿਆ, ਜੋ ਕੁਝ ਘਟਨਾ ਵਾਪਰੀ, ਉਹ ਸਾਰੀ ਦੀ ਸਾਰੀ ਮੀਡੀਆ ਦੇ ਕੈਮਰੇ 'ਚ ਕੈਦ ਹੈ। ਕਿਸੇ ਵੀ ਥਾਂ ਤੇ ਸਾਡੇ ਕਿਸੇ ਇੱਕ ਵੀ ਕਿਸਾਨ ਵੱਲੋਂ ਕੋਈ ਗਲਤ ਕਦਮ ਚੁੱਕਿਆ ਸਾਬਤ ਨਹੀਂ ਹੋ ਸਕਦਾ। ਔਰ ਜੋ ਅੱਗੋਂ ਹੋਇਆ ਉਹ ਸਪਸ਼ਟ ਹੈ ਕਿ ਕਿਸ ਤਰ੍ਹਾਂ ਦੇ ਸਾਡੇ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ ਭੜਕਾਉਣ ਦੀ ਖਾਤਰ, ਇਹਨਾਂ ਦੇ ਅੰਦਰ ਇਹਨਾਂ ਦੇ ਗੁੱਸੇ ਨੂੰ ਭੜਕਾਉਣ ਦੀ ਖਾਤਰ ਜਿਹੋ ਜਿਹੀ ਨਾਅਰੇਬਾਜ਼ੀ ਹੋਈ, ਜਿਹੋ ਜਿਹੇ ਗੰਦੇ ਅੱਗੋਂ ਇਸ਼ਾਰੇ ਹੋਏ, ਉਹ ਸਾਰੇ ਕੁਝ ਕੈਮਰੇ 'ਚ ਕੈਦ ਨੇ। ਔਰ ਉਦੋਂ ਉੱਥੇ ਵੀ ਸਾਡੇ ਲੋਕਾਂ ਨੇ ਇੰਨੇ ਕੁਛ ਦੇ ਹੋਣ ਦੇ ਬਾਵਜੂਦ ਵੀ ਸਬਰ ਰੱਖਿਆ, ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕੀਤਾ ਹੈ। ਸਾਡੇ ਲੋਕਾਂ ਵੱਲੋਂ ਸਬਰ ਰੱਖਿਆ ਗਿਆ ਔਰ ਤੁਹਾਡੀ ਸਰਕਾਰ ਵੱਲੋਂ ਇਹ ਕੀਤਾ ਗਿਆ, ਦੱਸੇ ਸਾਨੂੰ ਉਹ ਕਮੇਟੀ, ਉਹ ਸਰਕਾਰ ਦੱਸੇ ਕਿ ਜਿਸ ਦਿਨ ਇੱਥੇ ਟਰੈਕਟਰ ਤੋੜੇ ਜਾ ਰਹੇ ਸੀ, ਉਹ ਵਰਦੀ ਤੋਂ ਬਗੈਰ ਲੋਕ ਜਿਹੜੇ ਆਏ ਸੀ, ਕੀ ਪੁਲਿਸ ਵਰਦੀ ਤੋਂ ਬਗੈਰ ਆਈ ਜਾਂ ਫਿਰ ਤੁਹਾਡੇ ਆਰਐਸਐਸ ਦੇ ਲੋਕ ਆਏ ਵਰਦੀ ਤੋਂ ਬਗੈਰ ਜਿਨ੍ਹਾਂ ਨੇ ਸਾਡੇ ਟਰੈਕਟਰ ਤੋੜੇ? ਲੇਕਿਨ ਸਾਡਿਆਂ ਨੇ ਫਿਰ ਵੀ ਸਬਰ ਰੱਖਿਆ ਹੈ।
ਅਸੀਂ ਫੈਸਲਾ ਲਿਆ ਕਿ ਆਪਦਾ ਇੱਕ ਇੱਕ ਟਰੈਕਟਰ ਟੁੱਟਿਆ, ਅਸੀਂ ਝੋਲੀ ਅੱਡ ਕੇ ਆਪਦੇ ਲੋਕਾਂ 'ਚ ਜਾਵਾਂਗੇ, ਸਾਰਿਆਂ ਦੇ ਟਰੈਕਟਰ ਠੀਕ ਕਰਾਵਾਂਗੇ, ਸਾਰਿਆਂ ਦੇ ਇਲਾਜ ਕਰਵਾਵਾਂਗੇ। ਸਾਡਾ ਚਾਰ ਸੌ ਕਿਸਾਨਾਂ ਦੇ ਉੱਤੇ ਪਹਿਲੀ ਵਾਰੀ ਹੋਇਆ, ਅੱਜ ਤੱਕ ਨਹੀਂ ਇਹ ਕਦੇ ਹੋਇਆ। ਇਹ ਪਹਿਲੀ ਵਾਰੀ ਹੋਇਆ ਕਿ ਤੁਹਾਡੀ ਤੇ ਤੁਸੀਂ ਨਾਲ ਮਿਲ ਕੇ ਕਦੇ ਨਹੀਂ ਇਹ ਵੇਖਿਆ ਭਰਾਵੋ ਕਿ ਕਿਸਾਨਾਂ ਦੇ ਉੱਤੇ ਸਿੱਧੀਆਂ ਗੋਲੀਆਂ ਚੱਲਦੀਆਂ ਹੋਣ। ਉਹ ਤੁਹਾਡੇ ਸਿੱਧੀਆਂ ਗੋਲੀਆਂ ਚਲਾਉਣ ਵਾਲੇ ਕੌਣ ਸੀ ਜਿਨ੍ਹਾਂ ਨੇ ਕਿਸਾਨਾਂ ਤੇ ਗੋਲੀਆਂ ਚਲਾਈਆਂ? ਪਰ ਅਗਲੇ ਪਾਸੇ ਅਸੀਂ ਫਿਰ ਵੀ ਸ਼ਾਂਤ ਰਹੇ ਹਾਂ, ਅਸੀਂ ਫਿਰ ਵੀ ਸਬਰ ਨਾਲ ਝੱਲਿਆ ਸਾਰਾ ਕੁਝ। ਹਜੇ ਤੁਸੀਂ ਕਹਿੰਦੇ ਅਲਗਾਵਾਦੀ ਨੇ, ਹਜੇ ਤੁਸੀਂ ਇਹਨਾਂ ਨੂੰ ਖਾਲਿਸਤਾਨੀ ਕਹਿਣ ਦੀ ਗੱਲ ਕੋਸ਼ਿਸ਼ ਕਰਦੇ ਹੋ, ਹਜੇ ਤੁਸੀਂ ਇਹਨਾਂ ਨੂੰ ਵੱਖਵਾਦੀ ਕਹਿਣ ਦੀਆਂ ਗੱਲਾਂ ਕਰਦੇ ਹੋ। ਸੋ ਮੇਰੇ ਦੋਸਤੋ, ਜਦੋਂ ਵੀ ਕਿਸੇ ਪੋਲੀਟੀਕਲ ਧਿਰ ਦੇ ਨਾਲ, ਕਦੇ ਵੀ ਕਿਸੇ ਸਰਕਾਰ ਦੇ ਨਾਲ ਜਦੋਂ ਤੁਹਾਡੀ ਲੜਾਈ ਹੋਊਗੀ, ਉਹ ਹਮੇਸ਼ਾ ਤੁਹਾਨੂੰ ਦੂਜਿਆਂ ਵੱਲੋਂ ਉਂਗਲ ਕਰਕੇ ਉਹਨਾਂ ਦੇ ਭੇਜੇ ਹੋਏ ਲੋਕ ਕਹਿਣਗੇ। ਜਦੋਂ ਆਪਾਂ ਪਿਛਲੀ ਵਾਰੀ ਵੀ ਆਏ ਆ, ਉਦੋਂ ਵੀ ਇਹ ਗੱਲ ਚੱਲਦੀ ਰਹੀ ਹੈ ਕਿ ਆਹ ਜਿਹੜੇ ਲੋਕ ਆਏ ਨੇ, ਇਹ ਆਮ ਆਦਮੀ ਪਾਰਟੀ ਨੇ ਭੇਜੇ ਨੇ। ਜਦੋਂ ਇੱਥੇ ਕਿਤੇ ਪੰਜਾਬ 'ਚ ਟੱਕਰ ਲੈਂਦੇ ਆ, ਉਹ ਕਹਿੰਦੇ ਬੀਜੇਪੀ ਦੇ ਘੱਲੇ ਨੇ। ਸੋ ਬਥੇਰੀਆਂ ਗੱਲਾਂ ਚੱਲਣਗੀਆਂ, ਜਿਹਦੇ ਖਿਲਾਫ ਲੜੋਗੇ ਉਹਨੇ ਤੁਹਾਨੂੰ ਦੂਜਿਆਂ ਦਾ ਟੈਗ ਲਾਉਣਾ ਹੈ। ਉਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ, ਕੋਈ ਚਿੰਤਾ ਨਹੀਂ, ਲੜਾਈ ਲੜਾਂਗੇ। ਪਰ ਭਰਾਵੋ, ਦੁੱਖ ਉਦੋਂ ਆਉਂਦਾ ਹੈ, ਦਰਦ ਉਦੋਂ ਆਉਂਦਾ ਹੈ ਜਦੋਂ ਕੁਝ ਲੋਕ ਜਿਹੜੇ ਸਾਡੇ ਹੋਣ ਦਾ ਡਰਾਮਾ ਕਰਦੇ ਹੋਣ, ਜਿਹੜੇ ਇਹ ਡਰਾਮਾ ਕਰਦੇ ਹੋਣ ਕਿ ਅਸੀਂ ਤਾਂ ਕਿਸਾਨਾਂ ਦੀ ਜਥੇਬੰਦੀ ਆ, ਅਸੀਂ ਤਾਂ ਕਿਸਾਨਾਂ ਦੇ ਆ, ਅਸੀਂ ਤਾਂ ਏਕਾ ਚਾਹੁੰਦੇ ਆ। ਜਦੋਂ ਇਹੋ ਜਿਹੀਆਂ ਗੱਲਾਂ ਕਰਨ ਵਾਲੇ ਲੋਕ ਦਿੱਲੀ ਦੇ ਵਿੱਚ ਜਾ ਕੇ ਸਟੇਜਾਂ ਤੋਂ ਬੋਲਦੇ ਨੇ, ਉੱਥੇ ਬੋਲਦੇ ਕੀ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੈ। ਉਹ ਭਰਾਵੋ, ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਔਰ ਤੁਸੀਂ ਦਿੱਲੀ ਨਾਲ ਲੜ ਗਏ ਹੋ ਕਿ ਇਹਨਾਂ ਮੋਰਚਿਆਂ ਨਾਲ ਲੜ ਰਹੇ ਹੋ? ਉੱਥੇ ਤੁਹਾਡੇ ਲੈਕਚਰ ਆਹ ਮੋਰਚਿਆਂ ਦੇ ਵਿੱਚ ਬੈਠੇ ਲੋਕਾਂ ਦੇ ਖਿਲਾਫ ਨੇ, ਤੁਹਾਡੇ ਭਾਸ਼ਣ ਇਹਨਾਂ ਲੋਕਾਂ ਦੇ ਖਿਲਾਫ ਨੇ ਜਿਹੜੇ ਲੜਾਈ ਲੜ ਰਹੇ ਨੇ, ਤੇ ਗੱਲਾਂ ਤੁਸੀਂ ਕਰਦੇ ਹੋ ਮੰਗਾਂ ਸਾਡੀਆਂ ਸਾਂਝੀਆਂ ਨੇ। ਉਹ ਭਾਵੇਂ ਤੁਸੀਂ ਇੱਕ ਦਿਨ ਹੀ ਗਏ, ਸਾਡੇ ਕੋਲੋਂ ਪ੍ਰੈਸ ਨੇ ਪੁੱਛਿਆ ਕਿ ਭਾਈ ਤੁਹਾਡੇ ਸਾਥੀ ਜਾ ਰਹੇ ਨੇ, ਅਸੀਂ ਕਿਹਾ ਵੀ ਸਾਡੇ ਵੀਰ ਅਜੇ ਜਾ ਰਹੇ ਆ, ਉਮੀਦ ਹੈ ਸਾਨੂੰ ਕਿ ਸਾਡੇ ਮਸਲੇ ਦਾ ਹੱਲ ਕਰਵਾ ਕੇ ਮੁੜਨਗੇ। ਪਰ ਸਾਨੂੰ ਕੀ ਪਤਾ ਸੀ ਕਿ ਇਹ ਤਾਂ ਸਾਨੂੰ ਗਾਲਾਂ ਕੱਢਣ ਚੱਲੇ ਨੇ।
ਅਸੀਂ ਕੀ ਜਾਣਦੇ ਸੀ ਕਿ ਉੱਥੇ ਸਰਕਾਰ ਨੂੰ ਦੱਸਣ ਕੀ ਗਏ ਨੇ, ਸਰਕਾਰ ਨੂੰ ਸੁਨੇਹਾ ਕੀ ਦੇਣ ਗਏ ਨੇ। ਸਰਕਾਰ ਨੂੰ ਸੁਨੇਹਾ ਇਹ ਦੇ ਕੇ ਆਏ ਕਿ ਕਦੇ ਵੀ ਇੰਨਾ ਛੋਟੇ ਛੋਟੇ ਇਕੱਠਾਂ ਨਾਲ ਲੜਾਈਆਂ ਨਹੀਂ ਜਿੱਤੀਆਂ ਜਾਂਦੀਆਂ। ਤਾਂ ਭਰਾਵੋ, ਜੇ ਇਹ ਕਿਹਾ ਜਾਂਦਾ ਸਟੇਜ ਤੋਂ, ਜੇ ਇਹ ਕਿਹਾ ਜਾਂਦਾ ਚੈਨਲਾਂ ਤੋਂ, ਫਿਰ ਸੋਚੋ ਉਹ ਲੋਕ ਕੌਣ ਨੇ। ਫਿਰ ਸੋਚਣਾ ਪਏਗਾ ਉਹ ਲੋਕ ਕੌਣ ਨੇ। ਲੋਕਾਂ ਦੇ ਵਿੱਚ ਡਰਾਮੇ ਕਰਦੇ ਨੇ, ਲੋਕਾਂ ਨੂੰ ਕਹਿੰਦੇ ਨੇ ਅਸੀਂ ਨੰਗੇ ਪੈਰੀ ਜਾਣ ਨੂੰ ਤਿਆਰ ਹੈ, ਸਾਂਝ ਬਣਾਉਣ ਨੂੰ ਤਿਆਰ ਹੈ। ਉਹ ਭਾਈ, ਅਸੀਂ ਇਹ ਕਹਿ ਰਹੇ ਹਾਂ, ਜੇ ਤੁਸੀਂ ਨੰਗੇ ਪੈਰਾਂ ਵਾਲੀ ਗੱਲ ਛੱਡੋ, ਆਪਦੇ ਬੂਟ ਪਾ ਕੇ ਹੀ ਆਓ, ਆ ਜਾਓ। ਤੁਸੀਂ ਕਦੇ ਵੀ ਕਦੇ ਵੀ ਸਾਂਝੀ ਲੜਾਈ ਨਹੀਂ ਲੜੀ ਅੱਜ ਤੱਕ, ਤੁਸੀਂ ਆਪਦੀ ਸਟੇਜ ਲੈ ਕੇ ਲੜਦੇ ਰਹੇ ਹੋ। ਯਾਰ ਬਹਿ ਜਾਓ ਕਿਸੇ ਹੋਰ ਥਾਂ ਥਾਂ ਤੇ, ਕੋਈ ਆਹ ਦੋ ਸੜਕਾਂ ਤਾਂ ਨਹੀਂ ਜਿਹੜੀਆਂ ਅਸੀਂ ਰੋਕੀ ਬੈਠੇ ਹਾਂ। ਜੇ ਤੁਸੀਂ ਇਸ ਲੜਾਈ ਦੇ ਹਾਮੀ ਹੋ ਤਾਂ ਪਹਿਲਾਂ ਦੀ ਤਰ੍ਹਾਂ ਬਹਿ ਜਾਓ ਕਿਸੇ ਥਾਂ ਤੇ। ਨਹੀਂ ਬੈਠੇ, ਸਗੋਂ ਇਹ ਗਏ ਨੇ ਅਸੀਂ ਤਾਂ ਦਿੱਲੀ ਜਾਂਦੇ। ਜਾਓ, ਮੈਂ ਕਹਿੰਦਾ ਚੰਗੀ ਗੱਲ ਹੈ, ਪਰ ਇੱਥੇ ਵੀ ਫਰਕ ਸਮਝਣਾ ਪਏਗਾ ਭਰਾਵੋ। ਸਾਨੂੰ ਤਾਂ ਲੱਗਦਾ ਸੀ ਕਿ ਸ਼ਾਇਦ ਸਾਡੇ ਵੀਰ ਜੀ ਉੱਥੇ ਗਏ ਕੁਛ ਕਰਕੇ ਆਉਣਗੇ, ਪਰ ਹੁਣ ਪਤਾ ਲੱਗਦਾ ਹੈ। ਸਾਨੂੰ ਕਿਹਾ ਸੀ ਸਰਕਾਰ ਨੇ ਕਿ ਤੁਸੀਂ ਟਰੈਕਟਰ ਛੱਡੋ, ਬੱਸਾਂ ਤੇ ਆ ਜਾਓ, ਪੈਦਲ ਆ ਜਾਓ, ਤੁਹਾਨੂੰ ਅਸੀਂ ਧਰਨਾ ਦੇਣ ਲਈ ਜਗ੍ਹਾ ਦਿੰਦੇ ਹਾਂ। ਉਹ ਮਿੱਤਰੋ, ਸਾਡੇ ਵੀਰ, ਸਾਡੇ ਯੂਪੀ ਵਾਲੇ ਕਿਸਾਨ, ਸਾਡੇ ਬਿਹਾਰ ਦੇ ਕਿਸਾਨ, ਸਾਡੇ ਰਾਜਸਥਾਨ ਦੇ ਕਿਸਾਨ ਘਰਾਂ ਤੋਂ ਨਿਕਲੇ, ਯੂਪੀ ਵਾਲਿਆਂ ਨੂੰ ਇੱਥੇ ਅਰੈਸਟ ਕਰ ਲਿਆ, ਕਿਸੇ ਨੂੰ ਕਿਸੇ ਥਾਣੇ 'ਚ ਬੰਦ ਕਰਤਾ, ਕਿਸੇ ਨੂੰ ਕਿਸੇ ਥਾਣੇ 'ਚ ਬੰਦ ਕਰਤਾ। ਤਾਂ ਫਿਰ ਦੋਸਤੋ, ਸਵਾਲ ਇੱਥੇ ਵੀ ਖੜਾ ਹੁੰਦਾ ਹੈ ਕਿ ਸਾਡੇ ਜਿਹੜੇ ਇਹ ਵੀਰ ਗਏ ਨੇ, ਇਹ ਤਾਂ ਉਹਨਾਂ ਨੂੰ ਤਾਂ ਜਾਣ ਦਿੱਤਾ ਗਿਆ ਕਿ ਤਾਂ ਜਾ ਹੀ ਸਾਨੂੰ ਗਾਲਾਂ ਕੱਢਣ ਗਈ ਹੈ। ਇਹ ਤਾਂ ਉੱਥੇ ਜਾ ਹੀ ਇਸ ਲਈ ਰਹੇ ਨੇ ਕਿ ਅਸੀਂ ਤਾਂ ਇਹਨਾਂ ਨੂੰ ਗਾਲਾਂ ਕੱਢਣ ਆਏ ਹਾਂ, ਸਾਨੂੰ ਆਉਣ ਦਿਓ। ਤਾਂ ਰਹਿੰਦੀ ਕਸਰ ਕੱਢ ਕੇ ਆਏ ਨੇ ਉੱਥੇ ਕਿ ਬਈ ਇਸ ਤਰ੍ਹਾਂ ਲੜਾਈ ਨਹੀਂ ਜਿੱਤੀ ਜਾਂਦੀ। ਇਹ ਕਹਿਣਾ ਕਿ ਇਸ ਤਰੀਕੇ ਦੇ ਨਾਲ ਲੜਾਈ ਨਹੀਂ ਜਿੱਤੀ ਜਾਂਦੀ, ਇਹ ਆਪਣੇ ਆਪ ਦੇ ਵਿੱਚ ਸਰਕਾਰ ਨੂੰ ਸੁਨੇਹਾ ਦਿੱਤਾ ਗਿਆ ਕਿ ਆ ਇੰਨੇ ਕਿਨੇ ਫਿਕਰ ਨਾ ਕਰਿਓ, ਅਸੀਂ ਇਹਨਾਂ ਦੇ ਨਾਲ ਨਹੀਂ ਆ। ਪਰ ਭੁਲੇਖੇ ਨੇ ਇਹਨਾਂ ਲੋਕਾਂ ਦੇ, ਲੋਕਾਂ ਨੇ ਭੁਲੇਖੇ ਕਰਤੇ ਇਹਨਾਂ ਦੇ। ਲੋਕ ਆਪਦੀ ਲੜਾਈ ਲੜਦੇ ਨੇ। ਕਦੇ ਅਸੀਂ ਇਹ ਸੋਚ ਕੇ ਲੜਾਈਆਂ ਨਹੀਂ ਭਰਾਵੋ ਲੜੀਆਂ, ਕਦੇ ਸੋਚ ਕੇ ਨਹੀਂ ਲੜਾਈਆਂ ਲੜੀਆਂ ਕਿ ਸਾਡੇ ਨਾਲ ਬਹੁਤ ਵੱਡੀਆਂ ਫੌਜਾਂ ਆਉਣਗੀਆਂ ਤਾਂ ਲੜਾਂਗੇ। ਲੜਾਈ ਲੜਨ ਵਾਲਿਆਂ।
ਜਦੋਂ ਇੱਥੇ ਇਹੋ ਜਿਹੇ ਲੋਕ ਫਿਰਦੇ ਹੋਣ, ਕਿਹਦੇ ਕੋਲੋਂ ਉਮੀਦ ਕੀਤੀ ਜਾ ਸਕਦੀ ਹੈ? ਜਦੋਂ ਧਿਰਾਂ ਦੀਆਂ ਸੋਚਾਂ ਇਹ ਬਣ ਜਾਣ ਕਿ ਅਸੀਂ ਤਾਂ ਸੱਤਾ ਤੇ ਆਉਣਾ ਹੈ, ਅਸੀਂ ਤਾਂ ਰਾਜ ਕਰਨਾ ਹੈ, ਤੇ ਉਹ ਰਾਜ ਕਰਨ ਦੇ ਲਈ ਜਿੰਨੀ ਦੇਰ ਤੱਕ ਕਿਸਾਨ ਜਮਾਤ ਹੈ, ਜਿੰਨੀ ਦੇਰ ਤੱਕ ਕਿਸਾਨਾਂ ਕੋਲੇ ਜ਼ਮੀਨਾਂ ਹੈ, ਇਹ ਵੋਟ ਸਾਨੂੰ ਨਹੀਂ ਆ ਸਕਦੀ। ਜਿਸ ਵੇਲੇ ਕਿਸਾਨ ਮਜ਼ਦੂਰ ਬਣੇਗਾ, ਕਿਸਾਨ ਸਾਡਾ ਕੈਡਰ ਬਣੇਗਾ, ਕਿਸਾਨ ਸਾਡੀ ਵੋਟ ਬਣੇਗਾ, ਉਸ ਵੇਲੇ ਫਿਰ ਇਹਨਾਂ ਦੀ ਵੋਟ ਸ਼ਕਤੀ ਦੇ ਨਾਲ ਅਸੀਂ ਸੱਤਾ ਤੇ ਆਉਣਾ ਹੈ। ਤਾਂ ਭਰਾਵੋ, ਤੁਹਾਡੀਆਂ ਫਿਰ ਇਹਨਾਂ ਮੰਗਾਂ ਤੋਂ ਨਹੀਂ ਲੜਨਗੇ, ਉਹ ਮੰਗਾਂ ਤੋਂ ਨਹੀਂ ਲੜਨਗੇ। ਸਪਸ਼ਟ ਹੋ ਗਿਆ, ਅੱਜ ਕਲੀਅਰ ਹੋ ਗਿਆ ਕਿ ਲੋਕ ਤੁਹਾਡੀਆਂ ਇਹਨਾਂ ਮੰਗਾਂ ਲਈ ਲੜਨ ਵਾਸਤੇ ਨਹੀਂ ਨਿਕਲਦੇ। ਅੱਜ ਲੋਕਾਂ ਨੇ ਪਹਿਚਾਨਣ ਦੀ ਲੋੜ ਹੈ ਲੋਕਾਂ ਨੂੰ। ਇਹਨਾਂ ਲੋਕਾਂ ਦੇ ਚਿਹਰੇ ਨੰਗੇ ਹੋ ਰਹੇ ਨੇ, ਪਹਿਚਾਨੋ ਇਹਨਾਂ ਲੋਕਾਂ ਨੂੰ। ਆ ਦੂਜੇ ਪਾਸੇ ਇੱਕ ਵੀਰ ਬੋਲਦਾ ਜਿਹੜਾ ਸੱਤ ਵਾਰੀ ਖਮੀ ਦਸ ਵਾਰੀ ਐਮਪੀ ਬਣਿਆ, ਔਰ ਉਹ ਬੋਲਦਾ ਕੀ ਆ? ਆ ਕਹਿੰਦਾ ਜਿਹੜੇ ਧਰਨੇ ਤੇ ਬੈਠੇ ਨੇ ਬਾਰਡਰਾਂ ਤੇ, ਇਹ ਕਹਿੰਦਾ ਕਾ ਬੀਜੇਪੀ ਦੇ ਦੱਲੇ ਨੇ, ਇਹ ਸ਼ਬਦ ਵਰਤਿਆ। ਉਹ ਮੈਂ ਉਹਨੂੰ ਪੁੱਛਣਾ ਚਾਹੁੰਦਾ, ਇਹ ਤਾਂ ਕੀ ਚੀਜ਼ ਹੈ? ਸਪਸ਼ਟ ਕਰ। ਜਿੱਦੇ ਜਿੱਦੇ ਬੰਗਾਲ ਦੇ ਵਿੱਚ ਅੰਦੋਲਨ ਲੜਿਆ, ਬੰਗਾਲ ਦੇ ਅੰਦਰ ਤੇਰੀ ਸਰਕਾਰ ਹੈ, ਤੇਰੀ ਸਰਕਾਰ ਨੇ ਉਸ ਵੇਲੇ ਜਦੋਂ ਤੁਸੀਂ ਰੋਜ਼ ਕਾਰਪੋਰੇਟ ਲੋਕਾਂ ਦੇ ਖਿਲਾਫ ਬੋਲਦੇ ਹੋ, ਤੁਸੀਂ ਕਾਰਪੋਰੇਟ ਲੋਕਾਂ ਨੂੰ ਨੈਣੋ ਨੂੰ ਉੱਥੇ ਫੈਕਟਰੀ ਲਾਉਣ ਦੇ ਲਈ ਮੇਰੇ ਕਿਸਾਨਾਂ ਦੀ ਜ਼ਮੀਨ ਲੈ ਕੇ ਦਿੱਤੀ, ਤੇ ਉਸ ਵੇਲੇ ਜਦੋਂ ਕਿਸਾਨਾਂ ਨੇ ਲੜਾਈ ਲੜੀ ਔਰ ਤੁਸੀਂ ਉੱਥੇ ਸਾਡੇ ਕਿਸਾਨ ਸ਼ਹੀਦ ਕੀਤੇ, ਉੱਥੇ ਉਹਨਾਂ ਦੀਆਂ ਲਾਸ਼ਾਂ ਨਹੀਂ ਚੱਕਣ ਦਿੱਤੀਆਂ, ਉਹਨਾਂ ਦੀਆਂ ਲਾਸ਼ਾਂ ਨੂੰ ਕੁੱਤਿਆਂ ਨੇ ਖਾਧਾ। ਉਹ ਕਿਹਦੀ ਸਰਕਾਰ ਸੀ? ਮੈਂ ਪੁੱਛਣਾ ਚਾਹੁੰਦਾ ਜਿਹੜਾ ਇਹ ਗੱਲਾਂ ਬੋਲਦਾ ਹੈ, ਮੈਂ ਪੁੱਛਣਾ ਚਾਹੁੰਦਾ ਕਿ ਜਿਸ ਦਿਨ ਬੰਗਾਲ ਦੇ ਅੰਦਰ ਐਸਕੇਐਮ ਮੁਕਾਬਲਾ ਕਰਨ ਗਿਆ ਬੀਜੇਪੀ ਦਾ, ਠੋਕਵਾਂ ਜਵਾਬ ਦੇਣ ਗਿਆ, ਉਸ ਦਿਨ ਤੇਰੀ ਪਾਰਟੀ ਕੀ ਕਹਿ ਰਹੀ ਹੈ? ਤੂੰ ਇਹ ਕਹਿ ਰਿਹਾ ਹੈ ਅਬ ਰਾਮ ਫਿਰ ਆਵਾਮ ਆਏਗਾ। ਇਹਦਾ ਮਤਲਬ ਤੁਸੀਂ ਉੱਥੇ ਵੋਟਾਂ ਲੋਕਾਂ ਨੂੰ ਹਨੇਰੇ 'ਚ ਰੱਖ ਕੇ ਲੋਕਾਂ 'ਚ ਡਰਾਮੇਬਾਜ਼ੀ ਕਰਦੇ ਹੋ ਕਿ ਅਸੀਂ ਬੀਜੇਪੀ ਦੇ ਉਲਟ ਹੈ, ਲੇਕਿਨ ਉੱਥੇ ਜਾ ਕੇ ਤੁਸੀਂ ਬੀਜੇਪੀ ਨਾਲ ਸਾਠਗਾਂਠ ਹੋ ਕੇ ਮਮਤਾ ਬੈਨਰਜੀ ਨੂੰ ਹਰਾਉਣ ਦਾ ਯਤਨ ਕੀਤਾ ਤੁਸੀਂ ਉੱਥੇ ਲੋਕਾਂ ਨੇ। ਇਹ ਕਰਤੂਤਾਂ ਨੇ ਤੁਹਾਡੀਆਂ ਗੱਲਾਂ ਤੁਸੀਂ ਹੋਰ ਕਰਦੇ ਹੋ, ਲੋਕਾਂ ਨੂੰ ਹਨੇਰੇ 'ਚ ਰੱਖਦੇ ਹੋ। ਇੱਕ ਹੋਰ ਬੋਲਦਾ, ਉਹ ਕਹਿੰਦਾ ਉਹ ਕਹਿੰਦਾ ਇਹ ਸਰਕਾਰੀ ਨੇ। ਆ ਇੱਕ ਯੂਪੀ ਵਾਲਾ ਬੋਲੀ ਜਾਂਦਾ ਹੈ, ਕਹਿੰਦਾ ਇਹ ਸਰਕਾਰੀ ਨੇ। ਉਹ ਭਲਿਆ ਲੋਕਾਂ, ਉਹ ਭਲਿਆ ਲੋਕਾਂ, ਤੇਰੀ ਲਿਬੜੀ ਅਸੀਂ ਪੂੰਝਦੇ ਫਿਰਦੇ ਹਾਂ, ਤੂੰ ਉਹੀ ਗੱਲਾਂ ਕਰਨ ਨੂੰ ਪੈਂਦਾ। ਉਹ ਮਰ ਜਾ ਚੱਪੜੀ ਦੀ ਨੱਕ ਡੁਬੋ ਕੇ। ਉਹ ਤੇਰੇ ਯੂਪੀ ਦੇ ਅੰਦਰ ਜਿਹੜੇ ਕਿਸਾਨ ਸ਼ਹੀਦ ਹੋਏ, ਉਹਨਾਂ ਨੂੰ ਤੂੰ ਇਨਸਾਫ ਨਹੀਂ ਦਵਾ ਚੱਕ ਸਕਿਆ। ਫੈਸਲਾ ਲਿਆ ਕਿ ਉਹਨਾਂ ਕਿਸਾਨਾਂ ਦੀ ਖਾਤਰ ਆਹ ਐਸਕੇਐਮ ਜਾ ਕੇ ਮੋਰਚਾ ਲਾ ਕੇ ਲੜਾਈ ਲੜੇਗਾ, ਤੂੰ ਉੱਥੇ ਮੋਰਚਾ ਨਹੀਂ ਲੱਗਣ ਦਿੱਤਾ। ਉਹ ਗੱਲਾਂ ਤੂੰ ਕਰਦਾ, ਉਹ ਤੂੰ ਸਮਝੌਤਾ ਕੀਤਾ, ਤੇਰਾ ਕੀਤਾ ਵਾ ਸਮਝੌਤਾ ਲਾਗੂ ਨਹੀਂ ਹੋਇਆ। ਉਹ ਸਾਡੇ ਜਿਹੜੇ ਜ਼ਖਮੀ ਸੀ, ਜਿਨ੍ਹਾਂ ਨੂੰ ਦਸ ਦਸ ਲੱਖ ਰੁਪਈਆ ਦੇਣ ਦਾ ਫੈਸਲਾ ਹੋਇਆ ਸੀ, ਤੈਥੋਂ ਦਵਾਇਆ ਨਹੀਂ ਗਿਆ। ਅੱਜ ਉਹ ਮੋਰਚੇ ਦੇ ਵਿੱਚ ਮੰਨੀ ਆ ਸਰਕਾਰ ਮੰਗ ਕਿ ਅਸੀਂ ਦਸ ਦਸ ਲੱਖ ਰੁਪਈਆ ਦੇਵਾਂਗੇ, ਮੰਨੀ ਆ ਸਰਕਾਰ ਅੱਜ, ਤੇ ਤੂੰ ਕਿੱਥੇ ਫਿਰਦਾ ਹੈ? ਇਹ ਫਿਰ ਲਿਬੜੀ ਉਹਦੀ ਨਹੀਂ ਪਹੁੰਚ ਰਿਹਾ। ਦੱਸਿਆ ਦੋਸਤੋ, ਜਿਹੜਾ ਸਮਝੌਤਾ ਕਰਦਾ ਫਿਰਦਾ, ਉਹ ਮੈਂ ਉਹਨੂੰ ਪੁੱਛਣਾ ਚਾਹੁੰਦਾ, ਉਹ ਭਰਾਵਾ, ਤੂੰ ਸਾਡੇ ਵੱਲ ਉਂਗਲਾਂ ਚੱਕਦਾ ਹੈ, ਜਿਹੜੇ ਅੱਜ ਲੱਤ ਲਈ ਖੜੇ ਨੇ, ਜਿਹੜੇ ਮੋਰਚਾ ਗੱਡੀ ਖੜੇ ਨੇ, ਤੇ ਤੂੰ ਸਰਕਾਰ ਦੀ ਝੋਲੀ 'ਚ ਬਹਿ ਕੇ ਉਹਨਾਂ ਦੀ ਖੁਦ ਉਹਨਾਂ ਦੀ ਯਾਤਰਾ ਦੇ ਵਿੱਚ ਤੇਰਾ ਪ੍ਰਧਾਨ ਤੁਰਿਆ ਫਿਰਦਾ, ਪਿੰਡ ਦੇ ਸਟੇਟ ਦਾ ਮੁਖੀ, ਨੈਸ਼ਨਲ ਪ੍ਰਧਾਨ ਉਹਨਾਂ ਦੀ ਯਾਤਰਾ ਤੁਰਿਆ ਫਿਰਦਾ। ਗੱਲਾਂ ਤੂੰ ਸਾਡੇ ਤੇ ਕਰਦਾ, ਗੱਲਾਂ ਤੁਸੀਂ ਸਾਡੇ ਤੇ ਕਰਦੇ ਹੋ। ਸੋ ਮੇਰਾ ਕਹਿਣ ਦਾ ਭਾਵ ਭਰਾਵੋ, ਅੱਜ ਸਾਫ਼ ਹੋ ਗਿਆ, ਅੱਜ ਕਲੀਅਰ ਹੋ ਗਿਆ ਕਿ ਇਹਨਾਂ ਲੋਕਾਂ ਨੇ ਤੁਹਾਡੀਆਂ ਇਹਨਾਂ ਮੰਗਾਂ ਦੇ ਨਾਲ ਕੋਈ ਸਰੋਕਾਰ ਨਹੀਂ ਹੈ। ਮੈਂ ਬਹੁਤ ਵਾਰੀ ਪਿੰਡਾਂ 'ਚ ਕਿਹਾ, ਸਰਦਾਰੋ, ਇਹ ਲੜਾਈ ਤੁਹਾਡੀ ਆ, ਅਗਰ ਲੜਨੀ ਹੈ ਤਾਂ ਇਹਨਾਂ ਲੋਕਾਂ ਨੂੰ ਪਹਿਚਾਨਣਾ ਪੈਣਾ ਹੈ। ਜਿੰਨੀ ਦੇਰ ਤੱਕ ਇਹਨਾਂ ਲੋਕਾਂ ਨੂੰ ਨਹੀਂ ਪਹਿਚਾਣਦੇ, ਉਨੀ ਦੇਰ ਤੱਕ ਤੁਹਾਡੀ ਲੜਾਈ ਲੜੀ ਨਹੀਂ ਜਾਣੀ, ਨਹੀਂ ਲੜੀ ਜਾਣੀ ਭਰਾਵੋ। ਬਹੁਤ ਸਾਰੇ ਲੋਕ ਜਿਹੜੇ ਸੋਚ ਕੇ ਧੜੇ ਤੇ ਥੜੇ ਚੱਲਦੇ ਨੇ ਕਿ ਅਸੀਂ ਤਾਂ ਸੱਤਾ ਹੱਥ ਆਉਣੀ ਹੈ, ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਜਿੰਨੀ ਦੇਰ ਤੱਕ ਕਿਸਾਨ ਦੇ ਕੋਲ ਕਿਸਾਨ ਦੀ ਜ਼ਮੀਨ ਹੈ, ਇਹ ਸਾਨੂੰ ਵੋਟ ਨਹੀਂ ਪਾਏਗਾ। ਇਹਦੀ ਵੋਟ ਲੈਣੀ ਹੈ ਤਾਂ ਇਹਦੀ ਜ਼ਮੀਨ ਜਾਣੀ ਜ਼ਰੂਰੀ ਹੈ। ਅਗਰ ਜ਼ਮੀਨ ਜਾਣੀ ਹੈ ਜਾਣ ਵਾਸਤੇ ਇਹਨਾਂ ਨੂੰ ਆਪਣੀ ਵੋਟ ਬਣਾਉਣ ਦੀ ਲੋੜ ਹੈ, ਜ਼ਮੀਨ ਜਾਣੀ ਚਾਹੀਦੀ ਹੈ, ਤਾਂ ਫਿਰ ਇਹਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਮਿਲਣਾ ਚਾਹੀਦਾ।
ਜਿਹੜੇ ਲੋਕ ਤੁਹਾਨੂੰ ਆਪਦੀ ਵੋਟ ਬਣਾਉਣਾ ਚਾਹੁੰਦੇ ਨੇ, ਉਹ ਲੋਕ ਇਹ ਚਾਹੁੰਦੇ ਨੇ ਕਿ ਕਿਸਾਨ ਦੀ ਕਰਜ਼ ਮੁਕਤੀ ਨਹੀਂ ਹੋਣੀ ਚਾਹੀਦੀ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕਰਜ਼ੇ 'ਚ ਤੇ ਇਹਨਾਂ ਦੀ ਜ਼ਮੀਨ ਜਾਣੀ ਹੈ। ਜੇ ਕਰਜ਼ੇ 'ਚ ਇਹਨਾਂ ਦੀ ਜ਼ਮੀਨ ਜਾਏਗੀ ਤਾਂ ਸੁਭਾਵਿਕ ਹੈ ਕਿ ਮਜ਼ਦੂਰਾਂ 'ਚ ਸ਼ਾਮਲ ਹੋਣਗੇ। ਪਰ ਮਿੱਤਰੋ, ਮੈਂ ਦੱਸ ਦੇਣਾ ਚਾਹੁੰਦਾ, ਉਹ ਮਿੱਤਰ ਮਜ਼ਦੂਰਾਂ ਦਾ ਨਹੀਂ, ਮਜ਼ਦੂਰਾਂ ਦਾ ਵੀ ਦੁਸ਼ਮਣ ਨੇ। ਮੈਂ ਸ਼ਬਦ ਕਰਕੇ ਦੱਸ ਸਕਦਾ ਕਿਵੇਂ ਮਜ਼ਦੂਰਾਂ ਦੇ ਦੁਸ਼ਮਣ ਨੇ। ਮੰਨ ਲਓ ਭਰਾਵੋ, ਰੋਟੀ 'ਚ ਲੱਤ ਮਾਰ ਰਹੇ ਨੇ। ਜਿਹੜੇ ਕਹਿੰਦੇ ਨੇ ਕਿ ਡੱਲੇਵਾਲ ਮਜ਼ਦੂਰਾਂ ਦੀ ਗੱਲ ਨਹੀਂ ਕਰਦਾ, ਅਸੀਂ ਮਜ਼ਦੂਰਾਂ ਦੀ ਕਰਦੇ ਹਾਂ, ਮਜ਼ਦੂਰਾਂ ਦੀ। ਅਸੀਂ ਮੰਗਦੇ ਹਾਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ। ਡਾਕਟਰ ਸਵਾਮੀਨਾਥਨ ਨੇ ਕਿਹਾ ਕਿ ਜਿਹੜੀਆਂ ਸਰਪਲਸ ਤੇ ਜੰਗਲਾਤ ਦੀਆਂ ਜ਼ਮੀਨਾਂ ਪਈਆਂ ਨੇ, ਉਹ ਬੇਜ਼ਮੀਨੇ ਲੋਕਾਂ ਨੂੰ ਵੰਡੀਆਂ ਜਾਣ। ਬੋਲੋ, ਮਜ਼ਦੂਰਾਂ ਦੀ ਮੰਗ ਹੈ ਕਿ ਨਹੀਂ ਹੈ? ਅਸੀਂ ਅੱਗੋਂ ਵੀ ਗੱਲ ਕਹਿੰਦੇ ਹਾਂ ਕਿ ਡਾਕਟਰ ਸਵਾਮੀਨਾਥਨ ਕਹਿੰਦਾ ਮਜ਼ਦੂਰ ਤੇ ਕਿਸਾਨ ਦੀ ਜੋਟੀ ਨਾ ਪਵੇ ਤਾਂ ਹੱਥ ਮਾਰ ਕੇ ਕਹਿ ਦਿਓ। ਕਿਵੇਂ ਪਏਗੀ? ਸੋਚ ਕੇ ਦੇਖੋ। ਸਰਕਾਰ ਮੰਨਦੀ, ਮੰਨ ਲਓ ਕਿ ਅਸੀਂ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਤੁਹਾਨੂੰ ਫਸਲ ਦਾ ਭਾਅ ਦੇਵਾਂਗੇ, ਤਾਂ ਇਹਦਾ ਮਤਲਬ ਲਾਗਤ ਜੁੜਨੀ ਸ਼ੁਰੂ ਹੋ ਗਈ। ਜਦੋਂ ਲਾਗਤ ਜੁੜਨੀ ਸ਼ੁਰੂ ਹੋ ਗਈ, ਮਜ਼ਦੂਰ ਨੂੰ ਦਿੱਤੀ ਦਿਹਾੜੀ ਜੁੜੇਗੀ, ਮਜ਼ਦੂਰ ਨੂੰ ਝੋਨੇ ਦੀ ਦਿੱਤੀ ਹੋਈ ਲੁਆਈ ਜੁੜੇਗੀ। ਜਦੋਂ ਝੋਨੇ ਦੀ ਲੁਆਈ ਜੁੜੇਗੀ, ਅੱਜ ਝੋਨੇ ਦੀ ਲੁਆਈ ਅਸੀਂ ਤਿੰਨ ਹਜ਼ਾਰ ਦਿੰਦੇ ਹਾਂ ਮੰਨ ਲਓ, ਤਾਂ ਜੇਕਰ ਉਹ ਜੁੜਦੀ ਹੈ ਤਾਂ ਉਹਦੇ ਫਸਲ ਦੇ ਰੇਟ ਦੇ ਵਿੱਚ ਸਾਨੂੰ ਡੇਢ ਗੁਣਾ ਹੋ ਕੇ ਮਿਲਣਾ, ਭਾਵ ਪੰਤਾਲੀ ਸੌ ਬਣ ਕੇ ਮਿਲਣਾ ਹੈ। ਤਾਂ ਜਿਹੜਾ ਇਹਦਾ ਮਤਲਬ ਪੰਦਰਾਂ ਸੌ ਮਿਲਿਆ ਸਾਨੂੰ ਇੱਕ ਕਿੱਲੇ ਮਗਰ, ਤੇ ਨਾਲ ਉਹਦੇ ਪੰਜ ਹਜ਼ਾਰ ਜਿਹੜਾ ਡੇਢ ਗੁਣਾ ਹੋ ਕੇ ਉਹਨਾਂ ਉਹ ਵੀ ਹੋਣਾ ਹੈ। ਉਹ ਦੁਨੀਆ ਦਾ ਕੋਈ ਅਦਾਰਾ, ਕੋਈ ਸੰਸਥਾ ਨਹੀਂ ਸਰਦਾਰੋ ਸਰਦਾਰੋ ਜਿਹੜੀ ਤੁਹਾਨੂੰ ਤੁਹਾਡੇ ਰੁਪਈਏ ਡੂਢੇ ਕਰਕੇ ਦਿੰਦੀ ਹੋਵੇ।